ਹਾਂਜੀ ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Jobs By Jagnoor ਦੇ ਵਿੱਚ। ਦੋਸਤੋ, ਅੱਜ ਦਾ ਜਿਹੜਾ ਅਪਡੇਟ ਦੋਸਤੋ ਨਿਕਲ ਕੇ ਆ ਰਿਹਾ ਵਾ, ਉਹ ਨਿਕਲ ਕੇ ਆ ਰਿਹਾ ਕਿ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਵੱਲੋਂ, ਜਿਸ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਕਿ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਵਾ, ਠੀਕ ਹੈ, ਜਿਸ ਵਿੱਚ ਜਿਹੜੀਆਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਅਸਾਮੀਆਂ ਸੀ ਤੇ ਉਸ ਸੰਬੰਧੀ ਦੋ ਨੋਟੀਫਿਕੇਸ਼ਨ ਆਊਟ ਕੀਤੇ ਗਏ ਨੇ, ਜਿਸ ਵਿੱਚ ਦੋਸਤੋ ਤੁਸੀਂ ਦੇਖ ਸਕ- ਸਕਦੇ ਜੋ ਕਿ ਅਠਾਈ ਜਨਵਰੀ ਨੂੰ ਜੇ ਨੋਟੀਫਿਕੇਸ਼ਨ ਆਊਟ ਕੀਤੇ ਗਏ ਨੇ। ਤੇ ਆਓ ਦੋਸਤੋ, ਆਪਾਂ ਦੇਖਦੇ ਹਾਂ ਸ- ਕਿ ਸਪੋਰਟਸ ਕੋਟੇ ਦੇ ਵਿੱਚ, ਠੀਕ ਹੈ, ਜਨਰਲ ਕੈਟਾਗਰੀ ਦੇ ਵਿੱਚ ਕੈਂਡੀਡੇਟਾਂ ਦੇ ਨਾਮ ਮੈਂਸ਼ਨ ਹੋਏ ਨੇ ਜਿਹੜੇ ਐਲੀਜੀਬਲ ਹੋਏ ਨੇ। ਦੋਸਤੋ, ਤੁਸੀਂ ਦੇਖ ਸਕਦੇ ਜੋ, ਠੀਕ ਹੈ, ਜਨਰਲ ਸਪੋਰਟਸ ਵਨ ਦੇ ਵਿੱਚ ਅਮਨਦੀਪ ਕੌਰ, ਠੀਕ ਹੈ, ਤੇ ਜਨਰਲ ਸਪੋਰਟਸ ਦੇ ਵਿੱਚ ਛਪੰਜਾ ਮਾਰਕਸ ਟੋਟਲ ਆਏ ਨੇ ਤੇ ਉਹ ਐਲੀਜੀਬਲ ਹੋਏ ਨੇ, ਠੀਕ ਹੈ ਜੀ, ਪੋਸਟ ਵਾਸਤੇ। ਤੇ ਇਸੇ ਤਰ੍ਹਾਂ ਸਰਬਜੀਤ ਕੌਰ ਆ, ਠੀਕ ਹੈ ਜੀ, ਜਨਰਲ ਸਪੋਰਟਸ ਤਰਵੰਜਾ ਮਾਰਕਸ ਆਏ ਨੇ ਤੇ ਐਲੀਜੀਬਲ ਹੋਏ ਨੇ। ਤੇ ਤੁਸੀਂ ਦੋਸਤੋ ਦੇਖ ਸਕਦੇ ਕਿ ਇੱਥੇ ਇਹ ਲਿਖਿਆ ਗਿਆ ਕਿ ਇਹ ਸਿਲੈਕਸ਼ਨ ਲਿਸਟ ਤਿਆਰ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਗਈ ਹੈ, ਪਰ ਜੇਕਰ ਕਿਸੇ ਵੀ ਸਮੇਂ ਸਟੇਜ ਤੇ ਕੋਈ ਤਰੁੱਟੀ ਸਾਹਮਣੇ ਆਉਂਦੀ ਤਾਂ ਉਸ ਨੂੰ ਦੂਰ ਕਰਨ, ਸੋਧਣ ਦਾ ਪੂਰਾ ਅਧਿਕਾਰ ਸਿੱਖਿਆ ਡਾਇਰੈਕਟਰ ਕੋਲ ਹੋਵੇਗਾ। ਨੈਕਸਟ ਦੋਸਤੋ, ਜੇ ਨੋਟੀਫਿਕੇਸ਼ਨ ਦੂਸਰੇ ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਤੁਸੀਂ ਦੇਖ ਸਕਦੇ ਦੋਸਤੋ, ਉਹ ਵੀ ਜਨਰਲ ਸਪੋਰਟਸ ਦਾ ਹੀ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਰਾਜਵਿੰਦਰ ਸਿੰਘ ਦਾ ਨਾਮ ਮੈਂਸ਼ਨ ਹੋਇਆ ਵਾ, ਚੌਂਹਠ ਮਾਰਕਸ ਆਏ ਨੇ, ਠੀਕ ਹੈ, ਜਿਹੜੀਆਂ ਤਿੰਨ ਸੌ ਬੱਤੀ ਪੋਸਟਾਂ ਸੀ, ਠੀਕ ਹੈ, ਸਪੈਸ਼ਲ ਐਜੂਕੇਟਰ ਟੀਚਰ ਦੀਆਂ। ਤੇ ਤੁਹਾਨੂੰ ਪਤਾ ਹੀ ਹੈ ਕਿ ਈਟੀਟੀ ਦੇ ਵਿੱਚ ਹੀ ਇਹ ਸਾਰੀਆਂ ਤਕਰੀਬਨ ਹਨਾ ਆਈਆਂ ਸੀ, ਤੇਈ ਚੌਂਹਠ ਵਗੈਰਾ ਹੋ ਗਈਆਂ, ਹੋਰ ਵੀ ਕਾਫੀ ਜਿਹੜੀਆਂ ਪੋਸਟਾਂ ਸੀ, ਤਕਰੀਬਨ ਦੋ ਤਿੰਨ ਸਾਲ ਹੋ ਗਏ ਹਨਾ, ਮਤਲਬ ਕਿ ਬਾਈ ਤੇਈ ਦੇ ਵਿੱਚ ਹੀ ਇਹ ਜ਼ਿਆਦਾ ਆਊਟ ਕੀਤੀਆਂ ਗਈਆਂ ਸੀ। ਤਾਂ ਉਸ ਸਮਾਂ ਦੇ ਦੇਖ ਲਓ ਤੁਸੀਂ, ਹੁਣ ਵੀ ਨੋਟੀਫਿਕੇਸ਼ਨ ਆਊਟ ਕਰੀ ਜਾ ਰਹੇ ਹਨ। ਤੇ ਇਹ ਅਪਡੇਟ ਸੀ, ਤੇ ਜਿਹੜੇ ਵੀ ਐਲੀਜੀਬਲ ਹੋਏ ਨੇ ਕੈਂਡੀਡੇਟ, ਤੇ ਸਾਡਾ ਇਹ ਮਕਸਦ ਹੁੰਦਾ ਕਿ ਜਿਹੜਾ ਇਹ ਕੈਂਡੀਡੇਟ ਹੈਗਾ ਵਾ, ਜੇ ਸਾਡੀ ਚਲੋ ਨਿਊਜ਼ ਦੇਖ ਕੇ ਜਾਂ YouTube channel ਤੇ ਵੀਡੀਓ ਸਾਡਾ ਪਾਉਣ ਦਾ ਇਹ ਮਕਸਦ ਆ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਵੀ ਆਪਣਾ ਗੌਰਮੈਂਟ ਜੋਬ ਦਾ ਮਤਲਬ ਕਿ ਮਨ 'ਚ ਕੋਸ਼ਿਸ਼ ਕਰਨਾ ਚਾਹੁੰਦਾ ਕਿ ਮੈਂ ਲੈਣੀ ਆ, ਤੇ ਉਹ ਆਪਣੇ ਚੈਨਲ ਨਾਲ ਸਬਸਕ੍ਰਾਈਬ ਜ਼ਰੂਰ ਹੋਵੇ, ਠੀਕ ਹੈ, ਤਾਂ ਜੋ ਆਪਾਂ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਹੀਏ। ਜੇ ਵੀਡੀਓ ਵਧੀਆ ਲੱਗੇ, ਸ਼ੇਅਰ ਜ਼ਰੂਰ ਕਰਿਓ ਦੋਸਤੋ।